ਵੀ ਕਾਹਤੋਂ ਨਹੀਂ ਭਰਤੀ ਕੀਤੀ ਉਹਨਾਂ ਨੇ? ਕੀ ਜੋ ਵੀ ਹੈ, ਸਰਕਾਰੀ ਕਾਲਜ ਪ੍ਰਾਈਵੇਟ ਚਾਹੁੰਦੇ ਤੁਸੀਂ?
ਨਹੀਂ, ਇਹ ਕੰਮ ਮੇਰਾ ਥੋੜਾ ਜਿਹੜਾ ਕੰਮ ਮੇਰਾ ਸੀ
ਪ੍ਰਾਈਵੇਟ ਕਾਲਜ, ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ ਹੈ।
ਤੇ ਸਰਕਾਰੀ ਰਹੂਗਾ ਇਹ।
ਸਰਕਾਰੀ ਰਹੂਗਾ ਨਾ, ਖੇਤੀਬਾੜੀ ਵੀ ਸਰਕਾਰੀ ਰਹੂਗੀ ਫਿਰ।
ਤੇ ਸਰ ਰੱਖਾਂਗੇ ਸਰਕਾਰੀ।
ਤੁਸੀਂ ਫਿਰ ਤੁਹਾਡੀ ਸਰਕਾਰ ਨੇ, ਤੁਹਾਡੀ ਸਰਕਾਰ
ਯਾਰ, ਨੋਟੀਫਾਈ ਜਦੋਂ ਤੱਕ ਕੰਮ ਹੀ ਨਹੀਂ ਕਰਦਾ ਕੋਈ ਬੰਦਾ, ਤੁਸੀਂ ਸਾਡੇ ਦਾਅਵੇ ਹੋ ਗਏ ਆ। ਤੁਹਾਡੇ ਪ੍ਰਿੰਸੀਪਲ ਨੂੰ ਪੁੱਛੋ ਕੀ ਗੱਲ ਹੈ।
ਸਰਕਾਰ ਦੇ
ਸਰਕਾਰ ਦੇ ਅੰਡਰ ਹੀ ਆਉਂਦਾ।
ਕਾਕਾ ਜੀ, ਸਾਰਾ ਕੰਮ ਮੈਂ ਨਹੀਂ ਕਰਨਾ ਦਾ, ਪ੍ਰਿੰਸੀਪਲ ਰੱਖਿਆ, ਪੁਲਿਸ ਨੇ ਕੰਮ ਕਰਨਾ, ਚੋਰ ਨੇ ਫੜਨੇ, ਮੈਂ ਥੋੜਾ ਫੜਨੇ ਆ।
ਇਹ ਕਿੰਨੀ ਬੇਵਕੂਫੀ ਵਾਲੀ ਗੱਲ?
ਇਹ ਕੀ ਗੱਲ ਹੋਈ?
ਪ੍ਰਾਈਵੇਟ ਭਰਤੀਆਂ ਕਰ ਲਏ ਸਰ, ਸਰਕਾਰੀ ਕਾਲਜ ਸਰਕਾਰੀ ਭਰਤੀ।
ਸਰਕਾਰੀ ਭਰਤੀ ਹੋਊਗੀ, ਸਰਕਾਰੀ ਕਰ ਰਹੇ ਆ। ਐਵੇਂ ਨਾ ਬਿਨਾਂ ਲੋੜ ਤੋਂ ਰੌਲਾ ਪੈ ਗਿਆ। ਤੁਹਾਨੂੰ ਮੈਂ ਕਿਹਾ ਵੀ ਉਹਨਾਂ ਦੇ ਮੂੰਹ ਤੇ ਸੱਦੂਗਾ। ਮੈਂ ਆ ਰਿਹਾ ਤੁਹਾਡੇ ਕਾਲਜ, ਚਲੋ ਤੁਸੀਂ ਕਾਲਜ ਪਹੁੰਚੋ, ਮੈਂ ਕਾਲਜ ਮੈਂ ਕਾਲਜ ਆ ਰਿਹਾ, ਉੱਥੇ ਤੁਹਾਡਾ welcome ਵਾਸਤੇ ਖੜਾ।
ਇੱਕ ਮਿੰਟ ਬੇਟਾ, ਗੱਲ
ਤੁਸੀਂ 11 ਵਜੇ ਦਾ ਟਾਈਮ ਦਿੱਤਾ ਸੀ, ਮੈਂ ਤੁਹਾਡੀ ਵੇਟ ਕੀਤਾ, ਮੈਂ ਜਾਣਾ ਸੀ।
ਉਦੋਂ ਤੱਕ ਨਾ
ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ।
ਕਿਉਂ ਜੀ?
ਐਗਰੀਕਲਚਰ ਕਿੰਨਾ ਟਾਈਮ ਤੋਂ ਆਉਂਦੀ ਆ।
ਬੇਟੇ, ਜੇ ਇੱਕ ਮਿੰਟ ਪੁੱਤ।
ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ। ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ। ਮੈਂ ਚਲਵਾ ਕੇ ਦਿੱਤੀ ਹੈ।
ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ।
ਮੈਂ ਬੀਐਸਸੀ ਐਗਰੀਕਲਚਰ ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹੀ। ਕਿਉਂ ਹੋਈ? ਸਰਕਾਰ ਨਹੀਂ ਕੀਤੀ?
ਆਪਾਂ ਪ੍ਰਿੰਸੀਪਲ ਦੇ ਪ੍ਰਿੰਸੀਪਲ ਦੇ ਕਮਰੇ 'ਚ ਗੱਲ ਕਰ ਲਈਏ।
ਤੁਹਾਡੇ ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ।
ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ
ਮੈਂ ਕਿਉਂ ਜਵਾਬ ਦੇਵਾਂ? ਤੁਹਾਡਾ ਅਫਸਰ ਦੇ ਸਾਰੀ ਗੱਲ ਦਾ ਜਵਾਬ ਮੈਂ ਦੇਣਾ?
ਆਪਾਂ ਇਹੀ ਗੱਲਾਂ ਪ੍ਰਿੰਸੀਪਲ ਕੋਲ ਜਾ ਕੇ
ਜਿਹੜੀ ਗੱਲ ਮੇਰੇ ਨਾਲ ਸੰਬੰਧਿਤ ਹੀ ਨਹੀਂ।
ਜਾਂ ਤਾਂ ਤੁਸੀਂ ਇਹ ਕਹੋ।
ਔਰ ਇਹਨਾਂ ਨੂੰ ਕਰਨਾ
ਸਾਡੀ ਸਾਰੀ ਇੱਕੋ ਡਿਮਾਂਡ ਹੈ, ਐਗਰੀਕਲਚਰ ਨੂੰ ਸਰਕਾਰੀ ਕਰੋ।
ਹੋ ਜੂਗੀ ਸਰਕਾਰੀ।
ਇਹਨੂੰ ਖੇਤੀਬਾੜੀ ਵਿਭਾਗ ਦੇ ਅੰਦਰ
ਇਹ ਹੋਊਗੀ, ਅਸੀਂ ਕਰ ਰਹੇ ਹਾਂ, ਅਸੀਂ ਕੀਤੀ ਹੈ, ਫੇਰ ਕਰਾਂਗੇ।
ਫੇਰ ਮੰਨਾਂਗੇ, ਆਏ ਕੱਲਾ ਕਹਿਣਾ ਨਹੀਂ ਹੋਣਾ।
ਬਾ ਫਿਰ ਕੋਈ ਨਹੀਂ, ਅਸੀਂ ਅੱਗੇ ਵੀ ਅਸੀਂ ਕਰਾਈ, ਅੱਗੇ ਨਹੀਂ ਕਰਾਈ।
ਇੱਥੇ ਬੈਠੇ ਆ ਜੀ।
ਕੋਈ ਨਹੀਂ, ਬੈਠੋ।
ਸਰਕਾਰ ਦੀ ਇੱਥੇ ਗਲਤੀ ਹੈ, ਸਰਕਾਰ
ਇਹ MLA ਨੇ ਨਹੀਂ ਕਰਨਾ ਕੁਛ, ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਛ ਕਰਨਾ ਹੁੰਦਾ।
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ।
ਫਿਰ ਸਰਕਾਰੀ ਕਰਾ ਕੇ ਦਿੱਤੀ ਹੈ ਤੁਹਾਨੂੰ।
ਪ੍ਰਾਈਵੇਟ ਭਰਤੀ ਉਹਨਾਂ ਨੇ ਫਿਰ ਵੀ ਦੋ ਵਾਰ ਨੋਟੀਫਿਕੇਸ਼ਨ ਭਰਤੀਆਂ ਦਾ ਜਾਰੀ ਕੀਤਾ।
ਬਿਲਕੁਲ ਨਹੀਂ ਕੀਤਾ, ਕੰਮ ਨਹੀਂ ਕੀਤਾ। ਜੋ ਉਹਨਾਂ ਨੂੰ ਕਰਨਾ ਤੇ ਫਰੀਦਕੋਟ ਦੇ ਪ੍ਰੋਫੈਸਰਾਂ ਤੱਕ ਪਹੁੰਚ ਨਹੀਂ ਕਰ ਸਕੇ ਇਹ, ਜਿਹੜੇ ਬੰਦੇ ਫ੍ਰੀ ਆਫ ਕਾਸਟ ਕੰਮ ਕਰਨ ਨੂੰ ਤਿਆਰ ਸੀਗੇ।
ਤੁਸੀਂ ਸਰਕਾਰੀ ਭਰਤੀਆਂ ਕਿਉਂ ਨਹੀਂ ਕੱਢਣਾ ਚਾਹੁੰਦੇ ਇੱਥੇ?
ਸਰਕਾਰੀ ਕੱਢੀ, ਹੋਰ ਕੀ ਸੀ ਉਹ?
ਸਰਕਾਰੀ ਕਾਲਜ, ਸਰਕਾਰੀ ਭਰਤੀ।
ਦੋ ਵਾਰੀ ਇਹਨਾਂ ਨੇ ਨੋਟੀਫਿਕੇਸ਼ਨ। ਬੀਬਾ ਜੀ, ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ, ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇਹ
ਕੋਈ ਨਹੀਂ, ਮੈਂ ਆ ਰਿਹਾ ਉੱਥੇ, ਉੱਥੇ ਆ ਰਿਹਾ ਮੈਂ, ਉੱਥੇ ਗੱਲ।
ਸਰ, ਅਸੀਂ ਇੱਥੇ ਗੱਲ ਕਰਕੇ
ਕੋਈ ਨਹੀਂ, ਕੋਈ ਗੱਲ ਨੀ, ਮੈਂ ਗੱਲ ਕਰ ਲਈ ਤੁਹਾਡੇ ਨਾਲ, ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ।
ਕਰ ਲਓ ਗੱਲ ਤਾਂ ਫਿਰ ਤੁਸੀਂ।
ਪਰ ਗੱਲ ਇਹ ਨਹੀਂ ਹੈ ਸਰ, ਸਰਕਾਰੀ ਕਾਲਜ ਸਰਕਾਰੀ ਸਰਕਾਰੀ ਭਰਤੀਆਂ ਕੱਢੋ ਤੁਸੀਂ।
ਕੋਈ ਨਹੀਂ। ਉਹ ਸਾਰਾ ਕੁਝ ਹੋਊਗਾ, ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਠੀਕ ਹੈ ਕਿ ਨਹੀਂ?
ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ।
ਕਿਹੜਾ?
ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ
ਤੇ ਉਹ ਕਰਵਾ ਕੇ ਦਿੱਤਾ ਮੈਂ ਬੀਐਸਸੀ ਚਲਵਾ, ਤੁਹਾਡੇ ਤੋਂ ਨਹੀਂ ਸੰਭਲੀ।
ਸੈਲਫ ਫਾਈਨਾਂਸ ਦੀ ਲੈਟਰ ਤੁਹਾਡੀ ਸਰਕਾਰ ਨੇ ਕਿਉਂ ਕੱਢੀ ਫਿਰ, ਜੇ ਤੁਹਾਡੇ ਤੋਂ ਕੰਮ ਹੋ ਗਿਆ ਸੀ ਤਾਂ?
ਚਲੋ ਠੀਕ ਹੈ ਜੀ, ਕੋਈ ਨੀ, ਮੈਂ ਉੱਥੇ ਆ ਰਿਹਾ ਤੁਹਾਡੇ ਕਾਲਜ, 12 ਵਜੇ ਮੈਂ ਪਹੁੰਚਦਾ, ਮੈਂ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਣਾ, 12 ਵਜੇ ਆਓ ਸਾਰੇ ਉੱਥੇ।
ਤੁਸੀਂ ਉਹਨਾਂ ਨਾਲ ਗੱਲ
ਅਸੀਂ ਤੁਹਾਡੀ
ਨਾ ਨਾ, ਬਿਲਕੁਲ ਤੁਹਾਡੇ ਮੂੰਹ ਤੇ ਗੱਲ ਕਰਾਂਗੇ। ਬਿਲਕੁਲ ਇੱਥੇ ਬੈਠੇ ਰਹੋ, ਕੋਈ ਚੱਕਰ ਨਹੀਂ। ਪਰ ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ। ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ ਦੇ ਭੜਕਾਵੇ 'ਚ ਨਾ ਆਵੋ, ਸਮਝ ਗਏ ਨਾ?
ਤੁਸੀਂ
ਹਾਂ, ਐਵੇਂ ਕਿਸੇ ਦੀਆਂ ਉਂਗਲਾਂ ਤੇ ਨਾ ਚੜੋ। ਤੁਹਾਡੇ ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ ਜਿਹੜੀ ਜਿਹਦੀ ਗਲਤੀ ਹੈ।
ਗੱਲ ਇੱਥੇ ਵਿਦਿਆਰਥੀ ਨੂੰ ਪਤਾ ਸਰ ਕੌਣ
ਉਹ ਕੌਣ, ਵਿਦਿਆਰਥੀਆਂ ਨੂੰ ਨਹੀਂ ਕੁਝ ਪਤਾ, ਇਹਨਾਂ ਨੂੰ ਕੁਝ ਨਹੀਂ ਪਤਾਗਾ, ਇਹਨਾਂ ਨੂੰ ਕੁਝ ਨਹੀਂ ਪਤਾਗਾ। ਜੇ ਤੁਸੀਂ ਕੰਮ ਕਰਾਉਣਾ ਤਾਂ ਉੱਥੇ ਕਾਲਜ ਮੈਂ ਆ ਰਿਹਾ ਤੇ ਤਾਂ ਬੰਦ ਹੋਈ ਹੈ।
ਕੰਮ ਸਰਕਾਰ ਨੇ ਨਹੀਂ ਕੀਤਾ।
ਨਾ, ਨਾ।
ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
5 ਕਰੋੜ, 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੀ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ।
ਪ੍ਰਿੰਸੀਪਲ ਦੀ ਇਹ 'ਚ ਕੋਈ ਗਲਤੀ ਨਹੀਂ ਸਰ, ਸਰਕਾਰ ਭਰਤੀਆਂ ਕਰਦੀ ਹੁੰਦੀ ਹੈ, ਸਰਕਾਰ ਸਰਕਾਰੀ ਕਾਲਜ ਵਿੱਚ।
ਬੇਟਾ, ਇੱਕ ਮਿੰਟ, ਤੁਸੀਂ ਪ੍ਰਿੰਸੀਪਲ ਦੇ ਵਕੀਲ ਨਾ ਬਣੋ, ਮੈਂ ਤੁਹਾਨੂੰ ਸਾਹਮਣੇ ਪੁੱਛੂ, ਦਿਖਾ ਕਿਹੜੀ ਚੀਜ਼।
ਸਰਕਾਰੀ ਕਾਲਜ ਵਿੱਚ ਸਰਕਾਰ ਭਰਤੀਆਂ ਕਰੇ।
ਮੈਂ ਤੁਹਾਡੇ ਕਾਲਜ ਆ ਰਿਹਾ।
ਉਹਨਾਂ ਨੇ ਦੋ ਵਾਰ
ਮੇਰੀ ਗੱਲ ਇੱਕ ਸੁਣੋ, ਦੇਖੋ ਜ਼ਿਆਦਾ, ਇੱਕ ਮਿੰਟ ਮੇਰੀ ਗੱਲ ਸੁਣੋ।
ਕੱਢੀ ਹੈ ਸਰ।
ਉਹ ਕੱਢੀ ਤਾਂ ਫਿਰ ਰੱਖੇ ਕਿਉਂ ਨਹੀਂ ਬੰਦੇ?
ਰੱਖੇ ਨਹੀਂ ਰੱਖੇ ਗਏ ਸਰ, ਸਰਕਾਰ, ਜੋ ਸਰਕਾਰ ਦਾ ਕੰਮ ਉਹ ਸਰਕਾਰ ਹੀ ਕਰ ਸਕਦੀ ਹੈ ਨਾ ਕਾਲਜ ਵਿੱਚ।
ਤੁਹਾਡੇ ਪ੍ਰੋਫੈਸਰਾਂ ਦੀ ਗਲਤੀ ਹੈ? ਤੁਸੀਂ ਬਿਲਕੁਲ ਸਰਕਾਰ ਦੀ, ਸਰਕਾਰ ਨੇ
ਸਰਕਾਰ ਦੀ ਗਲਤੀ ਹੈ। ਪਿਛਲੇ ਕਿੰਨੇ ਦਿਨ ਤੋਂ ਹੋਲਡ ਪਈਆਂ ਹੋਈਆਂ। ਸਰਕਾਰ ਦੀ ਗੱਲ ਤਾਂ ਕੋਈ
ਚਲੋ, ਮੈਂ ਆ ਰਿਹਾ ਉੱਥੇ 12 ਵਜੇ ਆ ਜਾਊਂ, 12 ਵਜੇ ਉੱਥੇ ਆਓ।
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ ਤੁਹਾਡੀ, ਇੱਥੇ ਲਿਖ ਕੇ ਦਿਓ ਸਾਨੂੰ
ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ, ਮੈਂ ਦਫ਼ਤਰ 'ਚ ਕਰੂੰਗਾ, ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਮੈਂ ਉੱਥੇ ਗੱਲ ਕਰੂੰ।
ਤੁਹਾਨੂੰ ਮਤਲਬ ਹੀ ਇਹ ਨਹੀਂ ਨਾ ਸਰ, ਇਹੀ ਤਾਂ ਗੱਲ ਕਰ ਰਹੇ
ਕਿਉਂ? ਇਹ ਨਾ ਤੁਸੀਂ ਇੱਥੇ ਕਿਸੇ ਨੂੰ ਆ ਕੇ ਠੱਠ ਕਰੋਗੇ। ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ।
ਕੌਣ ਇਹ? ਤੁਸੀਂ ਕੀ ਕਰਦੇ ਸੀ? ਤੁਸੀਂ ਸਟੂਡੈਂਟ ਆ, ਤੁਸੀਂ ਕਰਦੇ ਸੀ?
ਅਸੀਂ ਤਾਂ ਉੱਥੇ ਵੀ ਜਾ ਨਾਰੇ ਮਾਰ ਕੇ ਆਏ।
ਉਹ ਮੈਨੂੰ ਕਾ ਦੱਸੋ, ਮੈਨੂੰ ਤੁਸੀਂ ਦੱਸੋਗੇ ਮੈਂ ਤਾਂ ਕਰੂੰਗਾ ਨਾ।
ਮੰਗ ਪੱਤਰ ਤਾਂ ਦੇ ਕੇ ਗਏ ਆ ਜੀ।
ਉਹ ਬੇਟਾ, ਐਵੇਂ ਨਾ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਦੇਖੋ, ਤੁਸੀਂ ਸਾਡੇ ਬੱਚੇ ਹੋ, ਪਰ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ, ਇਹ ਗੱਲ ਧਿਆਨ ਨਾਲ ਸੁਣੋ।
ਤੁਸੀਂ ਲੋੜ ਤੋਂ ਵੱਧ ਕੰਮ ਕਰੋ ਨਾ ਸਰ।
ਅਸੀਂ ਕਰ ਰਹੇ ਹਾਂ।
ਇੱਕ ਵੀ ਨਾਰਾ ਪੂਰਾ ਨਹੀਂ ਕੀਤਾ।